ਜਾ ਸਰਕਾਰ ਵੱਲੋਂ ਜੁਧ ਨਸ਼ਾ ਵਿਰੋਧ ਤਰਾਹੀ ਹੁੰਦ ਤੱਲ ਕੱਲ ਬਟੰਡਾ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਸਾਡਾ ਥਾਣਾ ਕਨਾਲ ਕਲੋਨੀ ਦਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਬਹਿਮਨ ਪੁਲ ਦਵਾਨਾ ਦੇ ਨੇੜੇ ਤਾਂ ਇੱਕ ਵਿਅਕਤੀ ਸਕੂਟੀ ਦੇ ਉੱਪਰ ਆ ਰਿਹਾ ਸੀਗਾ ਉਸ ਨੂੰ ਇੰਟਰਸੈਪਟ ਸਾਡੀ ਟੀਮ ਨੇ ਕੀਤਾ ਸਕੂਟੀ ਦੇ ਉੱਪਰ ਉਹਨੂੰ ਚੈੱਕ ਕਰਨ ਦੇ ਉਪਰ ਸਾਡੇ ਕੋਈ ਪੋਜੈਸ਼ਨ ਦੇ ਵਿੱਚੋਂ 505 ਗ੍ਰਾਮ ਜਿਹੜੀ ਸੀਗੀ ਹੈਰੋਨ ਬਰਾਬਰਤ ਹੋਈ ਆ ਆ ਇਸ ਦੇ ਵਿੱਚ ਜਿਹੜਾ ਇਹ ਰਾਹੁਲ ਨਾਮ ਦਾ ਵਿਅਕਤੀ ਸੀਗਾ ਇਹ ਪੁੱਤਰ ਰਾਮਦਾਰ ਇਹ ਜਨਤਾਨਗਰ ਉਹਦਾ ਰਹਿਣ ਵਾਲਾ ਹੈ ਤੇ ਇਹ ਪਹਿਲਾ ਜਿਹੜਾ ਹੈਗਾ ਇਹਦੇ ਉੱਪਰ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਸੀਗਾ ਪਹਿਲ ਫਸਟ ਟਾਈਮ ਜਿਹੜਾ ਹੈਗਾ ਇਸ ਸਕੂਟੀ ਦੇ ਉੱਪਰ ਜਦੋਂ ਆਇਆ ਸਾਡੀ ਥਾਣਾ ਕਨਾਲ ਕਲੌਨੀ ਦੀ ਟੀਮ ਨੇ ਜਦੋਂ ਇਹਨਾਂ ਇੰਟਰਸੈਪਟ ਕੀਤਾ ਤਾਂ ਮੌਕੇ ਦੇ ਉੱਪਰ ਡੀਐਸਪੀ ਸਾਹਿਬ ਸਿਟੀ 1 ਸ੍ਰੀ ਸੰਦੀਪ ਬਾੜੀ ਜੀ ਦੀ ਹਾਜ਼ਰੀ ਦੇ ਵਿੱਚ ਇਹਦੇ ਕੋਲੋਂ 505 ਗ੍ਰਾਮ ਜਿਹੜੀ ਹੈਰੋਨ ਬਰਾਬਰ ਕਰਵਾਈ ਗਈ ਇਸ ਸਬੰਧ ਦੇ ਵਿੱਚ ਸੀ ਥਾਣਾ ਕਨਾਲ ਕਲੌਨੀ ਦੇ ਵਿੱਚ ਮਕਦਮਾ ਨੰਬਰ 212 ਅੰਡਰ ਸੈਕਸ਼ਨ 302 ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਤੇ ਫਰਦਰ ਜਿਹੜੀ ਮਕਦਮਾ ਦੀ ਅ ਤਫ਼ਤੀਸ਼ ਦੇ ਵਿੱਚ ਮੋੜ ਲਈ ਤਫ਼ਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ rahul ਨਾਮ ਦਾ ਵਿਅਕਤੀ ਹੈ ਕਾਫੀ ਲੰਬੇ ਸਮੇਂ ਦੇ ਵਿੱਚ ਤਹਿਤ ਜੰ타 ਨਗਰ ਜਿਹੜਾ ਸਤਪੁਰਾ ਰੋਡ ਹੈ ਉੱਤੇ ਰੇਲਵੇ ਟਰੈਕ ਦੇ ਉੱਪਰ ਜੋ ਕਿ ਸਾਡਾ ਹੌਟਸਪੌਟ ਏਰੀਆ ਵੀ ਡਿਕਲੇਅਰ ਕੀਤਾ ਹੋਇਆ ਹੈ ਉੱਥੇ ਛੋਟੀ ਮਾਤਰਾ ਦੇ ਵਿੱਚ 5-5 10-10 ਗ੍ਰਾਮ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਨਸ਼ੇ ਦੀ ਸਪਲਾਈ ਕਰਦਾ ਸੀਗਾ ਤੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਅੱਗੇ ਛੋਟੇ ਜਿਹਨੇ ਹੋਰ ਵੀ ਬੰਦੇ ਰੱਖੇ ਹੋਏ ਸੀਗੇ ਜਿਹੜੇ ਇਹਦੇ ਨਸ਼ਾ ਲੈ ਕੇ ਜਿਹੜਾ ਸੀਗਾ ਅੱਗੇ ਡਿਲੀਵਰ ਕਰਦੇ ਸੀਗੇ ਜਿਸ ਕਰਕੇ ਸੰਤਪੁਰਾ ਰੋਡ ਤੋਂ ਸਾਨੂੰ ਕਾਫੀ ਦਿਲਤੀ ਜਿਹੜੀ ਸ਼ਿਕਾਇਤ ਆ ਰਹੀ ਸੀ ਕਿ ਲੋਕਾਂ ਤੋਂ ਪਬਲਿਕ ਤੋਂ ਵੀ ਪ੍ਰੈਸ ਵਾਲਿਆਂ ਤੋਂ ਵੀ ਕਿ ਜਿਹੜਾ ਸੰਤਪੁਰਾ ਰੋਡ ਹੈ ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਮਿਛੇੜੀ ਆ ਕੇ ਜਿਹੜੇ ਹੈਗਾ ਨਸ਼ਾ ਲੈ ਕੇ ਜਾਂਦੇ ਆ ਸੋ ਉਸੇ ਇਨਪੁਟ ਤੇ ਕੰਮ ਕਰਦੇ ਹੋਏ ਥਾਣਾ ਕਨਾਲ ਕੋਲਨੀ ਦੀ ਟੀਮ ਨੇ ਨਾਕਾਬੰਦੀ ਕੀਤੀ ਨਾਕਾਬੰਦੀ ਦੋਸਤੋ ਜਿਹੜਾ ਇਹ ਬੰਦਾ ਸੀਗਾ ਰਾਹੁਲ ਇਹ ਇੰਟਰਸੈਪਟ ਕੀਤਾ ਇੰਟਰਸੈਪਟ ਕਰਨ ਤੇ ਇਹਦੇ ਕੋਲ 505 ਗ੍ਰਾਮ ਜਿਹੜੀ ਹੈਰਨ ਬਰਾਬਰਤ ਹੋਈ ਜਿਸ ਤੇ ਅਸੀਂ ਮੁਕੱਦਮਾ ਥਾਣਾ ਕਨਾਲ ਕੋਲਨੀ ਦੇ ਵਿੱਚ ਤਰਜੀਹ ਕੀਤਾ ਦਰਜ ਕਰਨ ਤੋਂ ਬਾਅਦ ਜਿਹੜੀ ਮੁੱਢਲੀ ਤਫ਼ਤੀਸ਼ ਦੇ ਵਿੱਚ ਨਿਕਲ ਕੇ ਆਇਆ ਕਿ ਜੇ ਈਸ਼ਾਨਤ ਨਿਸ਼ੂ ਨਾਮ ਦਾ ਇੱਕ ਵਿਅਕਤੀ ਹੈ ਇਸ਼ੂ ਜੋ ਕਿ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਇਹ ਜਨਤਾਰ ਅਗਰ ਤਾਂ ਰਹਿਣ ਵਾਲਾ ਤੇ ਜਿਸ ਦੇ ਉੱਪਰ ਪਹਿਲਾਂ ਐਨਡੀपीएस ਦੇ ਪੰਜ ਮਕਦਮੇ ਦਰਜ ਨੇ ਜਿਸ ਦੇ ਵਿੱਚੋਂ ਇੱਕ ਮਕਦਮਾ ਐਨਡੀपीएस ਵਰਸ਼ਲ ਕੋਨਪੀ ਦਾ ਤੇ ਵਿੱਚ ਇਹ ਸਜ਼ਾ ਵੀ ਹੋ ਚੁੱਕਿਆ ਤੇ ਉਹਦੇ ਵਿੱਚ 10 ਸਾਲ ਦੀ ਇਹਨੂੰ ਸਜ਼ਾ ਹੋ ਚੁੱਕੀ ਹੈ ਤੇ ਉਹਦੇ ਵਿੱਚ ਇਹ ਸਜ਼ਾ ਕੱਟ ਰਿਹਾ ਉਸ ਦੇ ਨਾਲ ਹੀ ਤਾਲਮਲ ਕਰਕੇ ਜਿਹੜਾ ਸੀਗਾ ਰਾਹੁਲ ਨੂੰ ਨਸ਼ਾ ਸਪਲਾਈ ਦਿੰਦਾ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਜਿਹੜਾ ਇਸ਼ੂ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਉਸ ਬੰਦੀ ਅਸੀਂ ਪ੍ਰੋਡਕਸ਼ਨ ਵਰੰਟ ਹਾਸਲ ਕਰਕੇ ਉਹਨੂੰ ਜਲਦੀ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਇਹਦੀ ਤਫੀਸ਼ ਕਰਾਂਗੇ ਕਿ ਉਹਦੇ ਇਸ ਦੇ ਨਾਲ ਕਿਹਦੇ ਸੰਬੰਧ ਨੇ ਕਿਹੜੇ-ਕਿਹੜੇ ਹੋਰ ਬੰਦੇ ਦੇ ਨਾਲ ਇਨਵੋਲਡ ਨੇ ਤਾਂ ਸਾਰੇ ਜਿਹੜਾ ਨੈਟਵਰਕ ਹੈ ਇਹਦਾ ਪਰਦਾ ਫਾਸ਼ ਕੀਤਾ ਜਾਊਗਾ। ਉਹਨਾਂ ਦੇ ਸਰ ਲੈ ਗਈ ਕਿਹੋ ਜਿਹਾ ਸੀ। ਇਸ ਬੰਦੇ ਵਿੱਚ ਇਹਦੀ ਮੁੱਢਲੀ ਪੁਸ਼ਕਸ਼ ਦੇ ਵਿੱਚ ਆਇਆ ਹੈ ਕਿ ਜਿਹੜਾ ਬੰਦਾ ਇਸ਼ੂ ਹੈਗਾ ਜੋ ਪੂਰ ਥੋੜਾ ਜੇਲ੍ਹ ਵਾਲਾ ਬੰਦਾ ਹੈ ਉਹ ਇਸ ਨਾਲ ਤਾਲਮਿਲ ਕਰਦਾ ਸੀਗਾ ਤੇ ਇੱਥੇ ਜਿੱਥੇ ਇਹ ਸਪੌਟ ਦੱਸਦਾ ਸੀਗਾ ਉੱਥੇ ਉਸ ਦਾ ਬੰਦਾ ਆ ਕੇ ਇਹਨੂੰ ਕਜਰੀ ਹੈਰਨ ਦੀ ਸਪਲਾਈ ਕਰਕੇ ਜਾਂਦਾ ਸੀਗਾ ਕਿਉਂਕਿ ਇਹ ਵੀ ਜਨਤਨਗਰ ਦਾ ਰਹਿਣ ਵਾਲਾ ਹੈ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦਾ ਹੈ ਤੇ ਪਹਿਲਾਂ ਤੋਂ ਹੀ ਜਾਣਦੇ ਆ ਤੇ ਉਸ ਬੰਦੇ ਉੱਪਰ ਪੰਜ ਜਿਹੜੇ ਮੁਕੱਦਮੇ ਦਰਜ ਨੇ ਕਮਰਸ਼ੀਅਲ ਕੁਆਲਿਟੀ ਦੇ ਵਿੱਚ ਵੀ ਦਰਜ ਹੈਗਾ ਤੇ ਉਹ ਇਹਨੂੰ ਨੈਟਵਰਕ ਰਾਹੀਂ ਕਨੈਕਟ ਕਰਦਾ ਸੀਗਾ ਤੇ ਉੱਥੇ ਜਿੱਦੇ ਕਨੈਕਟ ਕਰਕੇ ਵੀ ਉਹ ਤੇ ਬੰਦੇ ਇਹਨੂੰ ਸਪਲਾਈ ਕਰਕੇ ਜਾਂਦੇ ਸੀਗੇ ਕਿਹੜੇ-ਕਿਹੜੇ ਬੰਦੇ ਦੇਖੇ ਗਏ ਸੀ ਕਿ ਕਿਹੜੇ-ਕਿਹੜੇ ਕਿ ਹੋਰ ਬੰਦੇ ਇਸ ਨੈਟਵਰਕ ਦੇ ਵਿੱਚ ਸ਼ਾਮਲ ਨੇ ਸੀ ਉਹਨੂੰ ਪ੍ਰੋਡਕਸ਼ਨ ਵਾਸ ਇਹਦਾ ਜੇਲ੍ਹ ਦੇ ਵਿੱਚ ਪੰਡਾ ਹੈ ਉਹਦੇ ਨਾਲ ਤਾਲਵੇ ਸਰਕਾਰੀ ਨੰਬਰ ਤੋਂ ਪੰਡਾ ਇਨੇ ਗਾੜੇ ਉਹ ਕਿਹਾ ਉਹਦੇ ਮੋਬਾਈਲ ਕਰਦਾ ਹੈ ਇਹਦੇ ਵਿੱਚ ਜਿਹੜੀ ਇਹਨੇ ਮੁਰਲੀ ਪੋਸਟਿੰਗ ਦੇ ਵਿੱਚ ਇਹ ਦੱਸਿਆ ਕਿ ਪਿਛਲੀ ਵਾਰੀ ਉਹਦੇ ਨਾਲ ਮੁਲਾਕਾਤ ਕਰਨ ਗਿਆ ਸੀਗਾ ਮੁਲਾਕਾਤ ਦੇ ਵਿੱਚ ਇਸਨੇ ਕੋਲਡ ਵਰਡਸ ਨਾਲ ਉਹਦੇ ਨਾਲ ਗੱਲ ਕੀਤੀ ਸੀ ਕਿ ਬਈ ਇਸ ਤਰੀਕੇ ਦਾ ਮੈਨੂੰ ਜਿਵੇਂ ਉਹ ਕਹਿੰਦਾ ਵੀ ਉਹ ਰਿਸ਼ਤੇਦਾਰ ਨੇ ਮਿਲਣਾ ਹੈ ਜਦੋਂ ਉਹ ਕੋਲਡ ਵਰਡ ਰਹਿ ਗੱਲ ਕੀਤੀ ਸੀਗੀ ਇਹਨੇ ਬਾਕੀ ਜਿਹੜੀ ਮੋਬਾਈਲ ਵਾਲੀ ਗੱਲ ਹੈ ਉਹ ਸਪੈਸ਼ਲਟੀ ਵੀ ਅਸੀਂ ਇਹਦੇ ਨਾਲ ਡੈਰੋਗੇਸ਼ਨ ਕਰ ਰਿਹਾ ਹੈ ਜੇ ਉਹਦੇ ਵਪਾਰ ਦੇ ਵੀ ਗੱਲਬਾਤ ਸਾਹਮਣੇ ਆਊਗੀ ਤਾਂ ਉਸ ਸੈਕਸ਼ਨ ਦੇ ਵਿੱਚ ਵੀ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ ਪਰ ਤਾਂ ਕੀਤੇ ਆਵੇਗੀ ਕਿ ਜਿਹੜਾ ਸਰਕਾਰੀ ਨੰਬਰ ਹੈ ਜੇ ਉਹ ਕਿਤੇ ਵਰੀਆਂ ਨੂੰ ਫੋਨ ਬਿਲਕੁਲ ਬਿਲਕੁਲ ਸਾਰੇ ਅੰਗਲਾਂ ਦੇ ਅਸੀਂ ਜਾਂਚ ਕਰਾਂਗੇ ਕਿ ਇਹਨੇ ਕਿਸ-ਕਿਸ ਮੀਡੀਅਮ ਰਾਹੀਂ ਜਿਹੜਾ ਹੈਗਾ ਆਪਸ ਦੇ ਵਿੱਚ ਇਹਨਾਂ ਨੇ ਕਨੈਕਸ਼ਨ ਕੀਤਾ ਕਮਿਊਨੀਕੇਸ਼ਨ ਕੀਤਾ ਕਲੀ ਮੁਲਾਕਾਤ ਰਹੀ ਇਹਨਾਂ ਨੇ ਆਪਸ ਦੇ ਵਿੱਚ ਇਨਫਰਮੇਸ਼ਨ ਸ਼ੇਅਰ ਕੀਤੀ ਕਿ ਉੱਥੇ ਜਾ ਕੇ ਕਿ ਜਿਹੜੀ ਕਾਲ ਰਹੀ ਜਿਹੜੀ ਹੈਗੀ ਇਹਨਾਂ ਨੇ ਆਪਸ ਦੇ ਵਿੱਚ ਕਮਿਊਨੀਕੇਸ਼ਨ ਕੀਤਾ ਉਹ ਸਾਰੇ ਅੰਗਲਾਂ ਦੇ ਅਸੀਂ ਜਾਂਚ ਕਰਾਂਗੇ ਟੋਟਲ ਕਿੰਨੀ ਕੁਆਂਟੀਟੀ ਹੈ ਅੱਜ ਜਿਹੜੀ ਅਸੀਂ ਰਿਕਵਰ ਕੀਤੀ ਹੈ ਇਹਦੇ ਕੋਲ ਇਹ 505 ਗ੍ਰਾਮ ਹੈਰੋਨ ਹੈਗੀ ਹੈ ਅੱਜ ਜੋ ਕਿ ਸਾਡੀ ਕਮਰਸ਼ੀਅਲ ਕਵੰਟੀ ਦੀ ਜਿਹੜੀ ਵੀ ਹੈ ਰਿਕਵਰ ਹੋਈ ਹੈ ਤੇ ਇਸ ਦੇ ਵਿੱਚ ਨਾਲ ਮੈਂ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਮੇਨ ਫੋਕਸ ਸਾਡਾ ਸੀਗਾ ਕਿਉਂਕਿ ਸੰਤਪੁਰਾ ਰੋਡ ਦੇ ਉੱਪਰੋਂ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਪਿਛਲੇ ਸਮੇਂ ਤੇ ਤੇ ਅਸੀਂ ਕਾਫੀ ਸਮੇਂ ਤੋਂ ਜਿਹੜਾ ਹਾਸੀ ਉਹਦੇ ਵਿੱਚ ਲੱਗੇ ਹੋਏ ਸੀਗੇ ਜਦੋਂ ਅਸੀਂ ਪਹਿਲਾਂ ਸਾਡੀ ਜਿਹੜੀ ਰਿਕਵਰੀ ਸੀਗੀਆਂ ਉਹ ਛੋਟੀ ਕੁਆਂਟੀਟੀ ਦੇ ਵਿੱਚ ਰਿਕਵਰੀ ਸੀਗੀ ਪੈਟਰਨਸ ਦੀ ਰਿਕਵਰੀਜ਼ ਹੋ ਰਹੀਆਂ ਸੀਗੀਆਂ ਉਹਨਾਂ ਪੈਟਰਨਸ ਤੋਂ ਹੀ ਅਸੀਂ ਛੋਟੇ ਛੋਟੇ ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਤੋਂ ਆ ਰਹੀ ਸੀ ਕਿ ਕਿ ਫਲਾਣਾ ਬੰਦਾ ਵੀ ਜਿਹੜਾ ਹੈਗਾ ਉਸ ਕੰਮ ਦੇ ਵਿੱਚ ਲੱਗਿਆ ਹੋਇਆ ਤਾਂ ਉਹ ਜੀ ਸਰਵੇਲੈਂਸ ਐਸ ਐਚਓ ਕਨਾਲ ਕਲੋਨੀ ਕੋਲੋਂ ਕਾਫੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀ। ਤੋਂ ਕੱਲ ਜਦੋਂ ਜਦੋਂ ਇਹ ਨਾਕਾ ਨਾਕਾਬੰਦੀ ਦੀ ਇਨਫੋਰਮੇਸ਼ਨ ਸੀਗੀ ਤੋਂ ਉਸੇ ਨਾਕਾਬੰਦੀ ਕਰਕੇ ਫਿਰ ਇਹਦੇ ਖਿਲਾਫ ਅਸੀਂ ਜਿਹੜੀ ਹੈਗੀ ਹੈ ਇਹ ਕਾਰਵਾਈ ਕੀਤੀ ਹੈ। 513 ਇਹ ਹਾਫ ਸਪਲਾਈ ਕਰਦਾ ਸੀਗਾ। ਇਹਨੇ ਇਹਨੇ ਇਹ ਖੋਸ਼ ਬੰਦੇ ਨੂੰ ਤਾਂ ਹਾਫ ਸਪਲਾਈ ਕਰਦਾ ਸੀਗਾ। ਬਟ ਇਹਨੇ ਛੋਟੇ ਛੋਟੇ ਕਾਫੀ ਬੰਦੇ ਰੱਖੇ ਹੋਏ ਆ ਉੱਥੇ ਜੋ ਵੀ ਜਿਹੜੇ ਬੰ ਕਰਨ ਵਾਲੇ ਆ ਉਹਨਾਂ ਨੂੰ ਇਹਨੇ ਭਰਮਾਇਆ ਹੋਇਆ ਦਿਨ ਚਾਰ ਬੰਦੇ ਦੇ ਨਾਮ ਇਹਨਾਂ ਦੱਸਿਆ ਕਿਉਂਕਿ ਆਪ ਵੀ ਨਸ਼ਾ ਕਰਦੇ ਸੀ ਤੇ ਉਸੇ ਦੀ ਲਾਲਚ ਜਿੱਤਦਾ ਸੀਗਾ ਕਿ ਤੁਸੀਂ ਫਿਰ ਤੋਂ ਸਪਲਾਈ ਕਰ ਦਿਓ ਥੋੜਾ ਬਹੁਤ ਤੁਹਾਨੂੰ ਮੀਨ ਨੂੰ ਦੇ ਦੇਗਾ ਸੋ ਇਸ ਤਰ੍ਹਾਂ ਦਾ ਲਾਲਚ ਦੇ ਕੇ ਵੀ ਇਹ ਨਸ਼ੇ ਦੀ ਸਪਲਾਈ ਕੀ ਦਿੰਦਾ ਸੀ ਇਹ ਬਿਲਕੁਲ ਬੇਰੁਜ਼ਗਾਰ ਹੈ ਇਹਨੇ ਜਿਹੜਾ ਇਕੱਲਾ ਇਹਦਾ ਸਿਰਫ ਕੰਮ ਜਿਹੜਾ ਹੈ ਨਸ਼ੇ ਦੀ ਸਮਗਰੀ ਦਾ ਹੀ ਕੰਮ ਇਹ ਕਰਦਾ ਸੀ ਇਹਨੇ ਦੱਸਣ ਮੁਤਾਬਕ ਸੀਗਾ ਕਿ ਇਹਨੂੰ ਬੰਦਾ ਜਿਹੜਾ ਸੀਗਾ ਇਸ਼ੂ ਨੇ ਜਿਹੜਾ ਭੇਜਿਆ ਸੀਗਾ ਪਟੰਡੇ ਇਹਨੂੰ ਸਪਲਾਈ ਕਰਕੇ ਗਿਆ ਹੈ ਏ ਬਠਿੰਡੇ ਇਹਨੂੰ ਸਲਾਈ ਦੇ ਕੇ ਗਿਆ ਸੀਗਾ ਕਿਹਨੇ ਦਾ ਆਉ ਹਾਂਜੀ ਨਹੀਂ ਉਹ ਬੰਦੇ ਬਾਰੇ ਇਹ ਨਹੀਂ ਜਾਣਦਾ ਉਸ ਬੰਦੇ ਨੂੰ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ ਉਹਦੇ ਉਹਨੂੰ ਕੰਟੈਕਟ ਪਤਾ ਹੈ ਕਿ ਉਸ ਬੰਦੇ ਨੇ ਭੇਜਿਆ ਸੀ ਸਰ ਇਹ ਆਪ ਵੀ ਕੋਈ ਨਸ਼ਾ ਜੇ ਫਿਲਹਾਲ ਜਿਹੜਾ ਹੈਗਾ ਇਹਦੀ ਬੁੱਟਲੀ ਪੁਸ਼ਕਸ਼ ਦੇ ਵਿੱਚ ਨਸ਼ਾ ਸਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਬਾਕੀ ਦਾ ਜਿਹੜੇ ਡੋਪ ਟੈਸਟ ਕਰਵਾਵਾਂਗੇ ਜਿਹੜੇ ਡੋਪ ਟੈਸਟ ਦੇ ਵਿੱਚ ਗੱਲ ਸਾਹਮਣੇ ਆਊਗੀ ਤਾਂ ਉਹ ਸੈਕਸ਼ਨ ਵੀ ਪਤਾ ਕਰਾਂ ਦੇਖੋ ਇਹਦੇ ਜਿਹਨੇ ਸਿਰ ਪਹਿਲਾਂ ਫੜਿਆ ਸੀਗਾ ਕਿ ਇਹਦੇ ਦੋ ਤਿੰਨ ਘਰ ਬਣਾਏ ਸੋ ਇਹਨੇ ਇੱਕ ਪਰਸ਼ਾਂ ਨਗਰ ਦੇ ਵਿੱਚ ਇਹਦਾ ਪਟਾ ਪਰਸ ਹੈਗਾ ਪਰੰਤੂ ਇਹਨੇ ਜਨਤਾ ਨਗਰ ਦੇ ਵਿੱਚ ਉਹਨੂੰ ਕਰਾਇਆ ਦਾ ਜਿਹੜਾ ਘਰ ਲੈ ਕੇ ਉਸ ਟਾਈਮ ਵਾਸਤੇ ਰਹਿ ਰਹੇ ਬਿਸਤੂ ਸਰ ਇਹ ਨਹੀਂ ਬਣੀ ਕਿ ਤਾਂ ਨਹੀਂ ਜੀ ਦੇਖੋ ਕੁਐਸਚਨ ਪੁਆਇੰਟ ਦੀ ਦਾ ਮਕਦਮਾ ਏਜੀ ਬਣੀ ਦੇ ਵਾਸਤੇ ਨਹੀਂ ਹੁੰਦਾ ਇਹ ਤਾਂ ਇੱਕ ਐਨੂਅਲ ਸਮਗਲਰ ਦੇ ਤੌਰ ਤੇ ਜਿਹੜਾ ਹੈਗਾ ਸੀਗਾ ਕੰਮ ਕਰ ਰਿਹਾ ਸੀਗਾ ਇਹ ਮਤਲਬ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਏਡੀ ਵੱਡੀ ਮਾਤਰਾ ਦੇ ਸ਼ਹਿਰੋਂ ਲੈ ਰਿਹਾ ਹੈ ਤਾਂ ਇਹ ਤਾਂ ਇੱਕ ਕਮਾਈ ਦਾ ਇੱਕ ਬਿਜ਼ਨਸ ਦੇ ਤੌਰ ਤੇ ਇਹਨੂੰ ਚਲਾ ਰਿਹਾ ਸੀ ਆ ਉਸ ਬੰਦੀ ਤੋਂ ਪਿਛਾ ਇਸੇ ਸਾਹਿਬ ਨਹੀਂ ਉਸ ਬਾਰੇ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਕਿਉਂਕਿ ਉਸ ਉਸ ਬੰਦੇ ਨੇ ਭੇਜਿਆ ਸੀਗਾ ਤੇ ਉਹਨੂੰ ਉਹਨਾਂ ਨੇ ਲੋਕੇਸ਼ਨ ਦੱਸੀ ਸੀ ਕਿ ਫਰਾਨੀ ਲੋਕੇਸ਼ਨ ਤੁਸੀਂ ਪਹੁੰਚ ਜਾਣਾ ਤੁਹਾਨੂੰ ਬੰਦਾ ਜਿਹੜਾ ਹੈਗਾ ਸਾਡਾ ਆਜੂਗਾ ਜਦੋਂ ਉਸ ਲੋਕੇਸ਼ਨ ਤੇ ਪਹੁੰਚਿਆ ਤਾਂ ਉਹਨੇ ਆ ਕੇ ਉਹਨੂੰ ਸਪਲਾਈ ਦੇ ਦਿੱਤੀ ਉਹ ਕੀ ਜਾਣਦੇ ਕਿ ਕਿਹਨੇ ਭੇਜਿਆ ਦੇਖੋ ਉਹਨੇ ਉਹਨੂੰ ਦੱਸਿਆ ਸੀਗਾ ਕਿ ਇਸ ਤਰ੍ਹਾਂ ਦਾ ਬੰਦਾ ਹੈਗਾ ਹੋ ਸਕਦਾ ਉਹਨੇ ਇਹਨੂੰ ਫੋਟੋ ਵੀ ਭੇਜੀ ਹੋਵੇ rahul ji ਕਿ ਜਿਹੜਾ ਆਹ rahul ਬੰਦਾ ਹੈਗਾ ਕਿਉਂਕਿ ਇਹਨੂੰ ਇਹ ਉਹਦਾ ਪੱਕਾ ਕੰਟੈਕਟ ਹੈ ਉਥੋਂ ਜਿਹੜਾ ਬੰਦਾ ਥਰਡ ਜਿਹੜਾ ਸਪਲਾਈ ਦੇ ਕੇ ਗਿਆ ਉਸ ਬੰਦੇ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦਾ ਬ ਇਹ ਤਾਂ ਕਲੀਅਰ ਹੋ ਗਿਆ ਜੇਲ ਦੇ ਦਿੱਤੇਦਾਰਾਂ ਇਹ ਨਸ਼ੇੜਾ ਸਰਵਟ ਹੈ ਦੇਖੋ ਐਸੇ ਜਿਹੜੀ ਮੁਕਦਮੇ ਦੇ ਵਿੱਚ ਤਫਤੀਸ਼ ਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਜਿਹਦੇ ਬੰਤੇ ਮੇਨ ਸਪਲਾਈ ਦਿੱਤੀ ਜਿਹੜੇ ਬੰਦੇ ਉਹ ਇਸ ਟਾਈਮ ਫੂਰਫਲਾ ਜੇਲ ਦੇ ਵਿੱਚ ਪੰਦਾ ਇਹਨਾਂ ਨੇ ਕਮਿਊਨੀਕੇਸ਼ਨ ਦਾ ਮੋੜ ਦਾ ਕਿਹੜਾ ਖੜੇ ਚੈਨਲ ਬਣਾਏ ਸੀਗੇ ਉਹ ਸਾਰੇ ਅੰਗਰੇਜ਼ੀ ਜਾਂਚ ਕਰਾਂਗੇ ਤਾਂ ਕਿ ਫਰਦਰ ਜਿਹੜਾ ਹੈਗਾ ਇਸ ਨੈਟਵਰਕ ਨੂੰ ਤੋੜਿਆ ਜਾ ਸਕੇ